ਐਮਪੀ ਸਾਹਿਬ, ਜਿਹੜੀ ਬੈਠਕ ਹੋਈ ਅੱਜ ਅਰੋੜਾ ਜੀ ਦੇ ਦਫ਼ਤਰ ਦੇ ਵਿੱਚ,
ਹਾਂ ਬੇਟਾ, ਕੋਈ ਗੱਲ ਦੇਖੋ, ਅਸੀਂ ਕਿਉਂਕਿ ਜਿਹੜਾ AICC ਆ ਉਹਦੇ ਵੱਲੋਂ ਖੜਗੇ ਸਾਹਿਬ ਦੀਆਂ ਨਵੀਆਂ ਗਾਈਡਲਾਈਨਸ ਜਿਹੜੀਆਂ ਆਈਆਂ ਸੀ, ਉਹਦੇ ਬਾਰੇ ਅਸੀਂ ਹਰ ਵਿਧਾਨ ਸਭਾ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਇੱਥੇ ਦੀ ਜੇ ਗੱਲ ਦੇਖੀਏ ਤੇ 22 ਦੀ ਅਸੀਂ ਇਲੈਕਸ਼ਨ ਹਾਰਨ ਤੋਂ ਬਾਅਦ ਥੋੜਾ ਕਿਉਂਕਿ ਟਾਈਮ ਵੀ ਦੇਣਾ ਪੈਂਦਾ, ਜਿਹੜੀ ਨਵੀਂ ਸਰਕਾਰ ਆ ਉਹਨੂੰ ਟਾਈਮ ਦਿੱਤਾ 22, ਤੇ ਹੁਣ ਉਹਦਾ ਦੁਬਾਰਾ ਆਪਣੇ ਵਰਕਰਾਂ ਨੂੰ ਉਹਨਾਂ ਦੇ ਵਿੱਚ ਦੁਬਾਰਾ ਹੌਸਲਾ ਭਰਨ ਲਈ ਦੁਬਾਰਾ, ਕਿਉਂਕਿ 2 ਸਾਲ ਦਾ ਸਮਾਂ ਦੇਣਾ ਹੀ ਪੈਂਦਾ ਆਪੋਜੀਸ਼ਨ ਸਰਕਾਰ ਨੂੰ ਵੀ ਦਸ ਭਾਈ ਕਰਕੇ ਦਿਖਾਓ ਕੀ ਆ। ਇੱਕ ਤਾਂ ਇਹ ਦੋ ਗੱਲਾਂ ਮੈਂ ਤੁਹਾਨੂੰ ਦੱਸਤੀਆਂ, ਇੱਕ AICC ਦਾ ਜਿਹੜਾ ਏਜੰਡਾ ਆਇਆ ਹੋਇਆ ਉਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸਦਾ ਹਾਂ। ਅੱਜ ਸੈਂਟਰਲ ਹਲਕੇ 'ਚ ਡਾਵਰ ਸਾਹਿਬ ਤੇ ਸਾਰੇ ਹੀ ਸਾਡੇ ਸੰਜੇ ਤਲਵਾਰ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਤੇ ਮੈਂ ਤੇ ਸਾਰੇ ਮੋਤਵਰ ਸੀਨੀਅਰ ਕਾਉਂਸਲਰ ਸਾਹਿਬਾਨ, ਐਕਸ ਕਾਉਂਸਲਰ ਸਾਹਿਬਾਨ, ਬਲਾਕ ਪ੍ਰਧਾਨ ਤੇ ਅਸੀਂ ਇੱਕ ਮੰਡਲ ਪ੍ਰਧਾਨ, ਜਿਹੜੇ ਨਵੀਆਂ ਇੰਸਟਰਕਸ਼ਨਸ ਆਈਆਂ ਵੀ ਹਰ ਮੰਡਲ ਪ੍ਰਧਾਨ ਬਣਾਉਣਾ ਹੈ 20 ਬੂਥਾਂ ਤੇ। ਬਲਾਕ ਤਾਂ ਸਾਡਾ 1 ਤੇ 2 ਹੁੰਦੇ ਹੀ ਆ ਨਾ, ਬਲਾਕ ਪ੍ਰਧਾਨ ਸਾਡੇ ਪਹਿਲਾਂ ਹੀ 2-2 ਨੇ, ਉਦੋਂ ਬਾਅਦ ਇਹ ਮੰਡਲ ਪ੍ਰਧਾਨ ਨੇ ਜਿਹੜੇ ਜਿਵੇਂ ਵੈਸਟ ਇਸ ਸੈਂਟਰਲ 'ਚ 7 ਤੋਂ 8 ਜਿਹੜੇ ਮੰਡਲ ਪ੍ਰਧਾਨ ਹੋਣਗੇ, ਉਹਨਾਂ ਨੇ ਆਪਣੀਆਂ ਕਮੇਟੀਆਂ ਜਿਹੜੀਆਂ 21-21 ਮੈਂਬਰਾਂ ਦੀਆਂ ਬਣਾਉਣੀਆਂ, ਉਹ ਗੱਲ ਹੋਈ। ਤੇ ਦੂਜੀ ਗੱਲ ਜਿਹੜਾ ਸਭ ਤੋਂ 138 ਸਾਲ ਹੋ ਗਏ ਕਾਂਗਰਸ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਆ, ਤੇ ਹਰ ਬੂਥ ਤੇ ਹਰ ਬਲਾਕ ਪ੍ਰਧਾਨ ਨੂੰ ਇਹ ਕਿਹਾ ਗਿਆ ਵੀ ਉਹ 138 ਰੁਪਏ ਆ ਜਿਹੜੇ ਆਪਣੇ ਵਰਕਰ ਤੋਂ। ਇਹ ਗੱਲ ਰਕਮ ਪੈਸੇ ਦੀ ਨਹੀਂ ਗੀ, ਇੱਕ ਇਹ ਆ ਵੀ ਹਰ ਬੰਦਾ ਇਹਨਾਂ ਨਾਲ ਜੁੜਿਆ ਮਹਿਸੂਸ ਕਰੇ ਆਪਣਾ। 138 ਰੁਪਏ ਜਦੋਂ ਉਹ ਵਰਕਰ ਭਰੇਗਾ, ਉਹਦੇ ਵਿੱਚ ਇਹਦੇ ਟੈਲੀਫੋਨ ਰਾਹੀਂ, ਉਹ ਐਂਡਰੋਇਡ ਰਾਹੀਂ ਉਹਦੇ ਮੂਹਰੇ ਉਹਦੇ ਨਾਂ ਤੇ ਸਰਟੀਫਿਕੇਟ ਬਣ ਕੇ ਆਏਗਾ, ਜਿਹੜਾ ਕਿ ਉਹ ਆਪਣਾ ਕੱਢ ਕੇ ਸਰਟੀਫਿਕੇਟ ਮਾਣ ਮਹਿਸੂਸ ਕਰੇਗਾ, ਜਿਹਦੇ ਉੱਤੇ ਸੋਨੀਆ ਗਾਂਧੀ ਜੀ, ਖੜਗੇ ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਸਾਈਨ ਨੇ। ਤੇ ਉਹ ਇੱਕ ਕਿਹਾ, ਤੇ ਜੇ ਕੋਈ ਕਾਉਂਸਲਰ ਆ ਜਿਵੇਂ ਜੇ ਉਹ 1300 ਭਰ ਸਕਦਾ ਜਾਂ 13,038 ਭਰ ਸਕਦਾ ਉਹਦੇ ਉੱਤੇ ਆ, ਤੇ ਅਸੀਂ ਜਿਹੜੇ MLA ਰਹੇ ਨੇ ਪਾਰਟੀ ਦੇ, MP ਨੇ, ਉਹ 1,38,000 38 ਰੁਪਈਏ ਜਿਹੜੇ 1,38,000 ਭਰ ਰਹੇ ਆ। ਇੱਕ ਤਾਂ ਇਹ ਗੱਲ ਹੋ ਗਈ। ਦੂਜਾ ਇਹ ਆ ਵੀ ਤਕਰੀਬਨ 26 ਜਨਵਰੀ ਨੂੰ ਪਾਰਟੀ ਦਾ ਆਦੇਸ਼ ਆ ਵੀ ਵੱਧ ਤੋਂ ਵੱਧ ਜਿੰਨੇ ਵੀ ਘਰਾਂ ਤੇ ਹੋ ਸਕੇ, ਤਦਾਦ ਤਾਂ ਉਹਨਾਂ ਨੇ ਕਾਫੀ ਜਿਹੜੀ ਦੱਸੀ ਆ, ਪਰ ਅਸੀਂ ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ, ਜੇ ਉਹ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ 2600 ਘਰਾਂ ਦੇ ਉੱਤੇ ਜਿਹੜਾ ਏ ਉਹ ਤਿਰੰਗਾ ਲੱਗੇਗਾ, ਇਸ ਤਰੀਕੇ ਨਾਲ ਸਾਰੇ ਬਲਾਕਾਂ ਨੂੰ, ਵਾਰਡਾਂ ਨੂੰ, ਕਾਉਂਸਲਰਾਂ ਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਵੀ ਉਹ ਆਪਣੇ ਆਪਣੇ ਘਰਾਂ ਤੇ ਝੰਡੇ ਲਾਉਣਗੇ। ਤੇ ਬਹੁਤ ਅਹਿਮ ਗੱਲ ਜਿਹੜੀ ਅੱਜ ਡਿਸਕਸ਼ਨ ਮੀਟਿੰਗ ਅਸੀਂ ਤਾਂ ਹੀ ਜਲਦੀ ਕਰ ਰਹੇ ਹਾਂ ਬਈ ਜਿਹੜਾ ਰਾਮ ਮੰਦਰ 22 ਤਰੀਕ ਨੂੰ ਰਾਮ ਮੰਦਰ ਜੀ ਦਾ ਜਿਹੜਾ ਤੁਹਾਨੂੰ ਪਤਾ ਮੰਦਰ ਤੇ ਆਰੰਭ ਹੋ ਰਿਹਾ ਏ, ਨਵਾਂ ਮੰਦਰ, ਭਵ ਮੰਦਰ ਆ ਜਿਹੜਾ ਉਹ ਬਣ ਰਿਹਾ, ਤੇ ਮੂਰਤੀ ਅਨਾਵਰਨ ਦਾ ਪ੍ਰੋਗਰਾਮ ਵੀ ਆ ਜਿਹੜਾ ਖੁੱਲ ਰਿਹਾ ਏ। ਤੇ ਉਹਦੇ ਲਈ ਇੱਕ ਬਹੁਤ ਗਲਤ ਗੱਲ ਲੋਕਾਂ ਦੇ ਮਨ 'ਚ ਪਾਈ ਜਾ ਰਹੀ ਹੈ। ਜਿਹੜੇ ਰਾਮ ਜੀ ਨੇ, ਉਹ ਜੇ ਬੀਜੇਪੀ ਦੀ ਆਪਾਂ ਗੱਲ ਕਰੀਏ, ਇਹ ਨਹੀਂ ਵੀ ਬੀਜੇਪੀ ਕੋਈ ਮਾੜੀ ਚੰਗੀ, ਇਹ ਨਹੀਂ ਮੈਂ ਗੱਲ ਕਰਦਾ। ਜੇ ਆਪਾਂ ਬੀਜੇਪੀ ਪਾਰਟੀ ਕੱਲੀ ਦੀ ਗੱਲ ਕਰੀਏ ਤਾਂ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ, ਸਾਰਾ ਪੰਜਾਬ ਵੀ ਸਹਿਮਤ ਹੋਊਗਾ, ਉਰੇ ਤਾਂ 5-10% ਜਿਹੜੇ ਲੋਕ ਆ ਉਹ ਬੀਜੇਪੀ ਨਾਲ ਜੁੜੇ ਹੋਏ ਆ। ਅੱਜ ਤੱਕ ਤੁਹਾਨੂੰ ਵੀ ਪਤਾ ਜਿਹੜੀ ਵੋਟ ਪੈਂਦੀ ਆ। ਅਸੀਂ ਇਹ ਕਹਿ ਰਹੇ ਹਾਂ ਵੀ ਕੀ ਰਾਮ ਜੀ ਤੁਸੀਂ ਕਹਿ ਰਹੇ ਹੋ ਵੀ ਉਹ 100 ਚੋਂ 5 ਜਾਂ 10 ਦੇ ਆ, ਜਾਂ ਲੱਖ ਮਗਰ 5000 ਦੇ ਆ, ਜਾਂ ਕਰੋੜ ਮਗਰ 5 ਲੱਖ ਦੇ ਹੀ ਨੇ। ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਰਾਮ ਜੀ 100% 100 ਲੋਕਾਂ ਦੇ ਆ, 1000 ਲੋਕਾਂ ਦੇ ਆ, ਲੱਖ ਲੋਕਾਂ ਦੇ ਆ। ਤੁਸੀਂ ਇਹਨਾਂ ਨੂੰ, ਰਾਮ ਜੀ ਨੂੰ ਤੁਸੀਂ ਸਿਰਫ ਵੰਡੋ ਨਾ। ਇਸ ਕਰਕੇ ਅਸੀਂ ਵੀ ਇਹ ਜਿਹੜਾ ਫੈਸਲਾ ਕੀਤਾ, ਇੱਕ ਗਲਤ ਗੱਲ ਕੀਤੀ ਜਾ ਰਹੀ ਹੈ ਵੀ ਸ਼ਾਇਦ ਪਾਰਟੀ ਕਾਂਗਰਸ ਨੇ ਇਹ ਨਾ ਕੀਤੀ ਆ, ਇਹ ਬਿਲਕੁਲ ਕੋਰਾ ਝੂਠ ਆ। ਸਿਰਫ ਕਾਂਗਰਸ ਪਾਰਟੀ, ਸੋਨੀਆ ਗਾਂਧੀ, ਖੜਗੇ ਸਾਹਿਬ ਨੇ ਇਹ ਗੱਲ ਕਹੀ ਆ ਬਈ ਅਸੀਂ ਸਿਰਫ 22 ਤਰੀਕ ਨੂੰ, ਕਿਉਂਕਿ ਉਹ ਬੀਜੇਪੀ ਦਾ ਪ੍ਰੋਗਰਾਮ ਆ, ਉੱਥੇ ਸਿਰਫ ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ, ਉੱਥੇ ਦੇ ਯੋਗੀ ਜੀ ਤੇ ਉੱਥੇ ਦੇ ਗਵਰਨਰ ਜਾਂ ਜਿਨ੍ਹਾਂ ਨੇ ਪੂਜਾ ਕਰਨੀ ਹੈ, ਸਿਰਫ ਉਹ ਅੰਦਰ ਜਾ ਸਕਦੇ ਆ ਜਿੱਥੋਂ ਮੂਰਤੀ ਅਨਾਵਰਨ ਹੋਣਾ, ਜਿੱਥੇ ਰਾਮ ਜੀ, ਤੇ ਬਾਕੀ ਬਾਹਰ ਖੜ ਕੇ ਜਦੋਂ ਦਰਸ਼ਨ ਨਹੀਂ ਕਰ ਸਕਦੇ। ਤੇ ਇਹ ਤਾਂ ਆਪ ਪ੍ਰਾਈਮ ਮਿਨਿਸਟਰ ਨੇ ਕਿਹਾ ਹੈ ਵੀ ਤੁਸੀਂ ਭਾਈ ਸਾਰੇ ਉਦਣ ਨਾ ਆਓ 22 ਤਰੀਕ ਨੂੰ, ਉਦੋਂ ਬਾਅਦ ਤਰੀਕਾਂ ਤੇ ਆਓ। ਤੇ ਅਸੀਂ ਕੋਈ 23 ਨੂੰ ਜਾਊਗਾ, ਕੋਈ 24 ਨੂੰ ਜਾਊਗਾ। ਸਾਡੀ ਕਾਂਗਰਸ ਪਾਰਟੀ ਯੂਪੀ ਦੇ ਜਿਹੜੇ ਸਾਰੀ ਤੇ ਸਾਡੇ ਹੁੱਡਾ ਸਾਹਿਬ ਨੇ ਜਿਹੜੇ ਹਰਿਆਣੇ ਦੇ, ਉਹ ਪਿਛਲੇ 5 ਦਿਨ ਹੋ ਗਏ ਉੱਥੇ ਜਾ ਕੇ ਉਹ ਇਸ਼ਨਾਨ ਕਰ ਵੀ ਆਏ ਨੇ। ਇਸ ਕਰਕੇ ਸਾਰੀ ਕਾਂਗਰਸ ਪਾਰਟੀ ਨੇ ਸ਼ਾਮਲ ਹੋਣਾ ਸਾਰੇ ਮੰਦਰਾਂ। ਦੇਖੋ ਗੱਲ ਕੀ ਹੋ ਗਈ, ਕਾਂਗਰਸ ਦਾ ਹਿੰਦੂ, ਸਿੱਖ, ਮੁਸਲਿਮ, ਈਸਾਈ ਜਾਂ ਜੋ ਵੀ ਆ, ਮੇਰੇ ਘਰੇ ਕਿਤੇ ਰਾਮ ਜੀ ਦੀ ਤਸਵੀਰ ਜਾਂ ਮੈਂ ਉਹਨਾਂ ਦੀ ਪੂਜਾ ਨਹੀਂ ਕਰਦਾ। ਮੈਂ ਹਨੂਮਾਨ ਜੀ, ਬਾਲਾ ਜੀ ਦਾ ਮੈਂ ਭਗਤ ਹਾਂ, ਪਰ ਇਹ ਹੁਣ ਲੋਕਾਂ ਨੂੰ ਦੱਸਣ ਵਾਲੀ ਗੱਲ ਆ। ਪਰ ਇੱਥੇ ਇਹਨਾਂ ਨੇ ਇਹ ਦਿਖਾਤਾ ਬਈ ਜਿਹੜਾ ਰੋਜ਼ ਕਾਂਗਰਸੀ ਅੰਦਰ ਪੂਜਾ ਕਰਦਾ ਹੈ ਰਾਮ ਜੀ ਦੀ ਘਰ 'ਚ, ਸਾਰੇ ਆ ਜਿੰਨੇ ਵੀ ਖੜੇ ਆ ਸਾਰੇ ਪੂਜਾ ਕਰਦੇ ਆ। ਕੀ ਜਦੋਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਂਦਾ, ਕਿਹੜੀ ਦੁਕਾਨ ਦੇ ਮੂਹਰੇ ਮਠਿਆਈਆਂ ਨਹੀਂ ਵੰਡੀਆਂ ਜਾਂਦੀਆਂ, ਕਿਹੜੀ ਦੁਕਾਨ ਦੇ ਮੂਹਰੇ ਲੰਗਰ ਨਹੀਂ ਲੱਗਿਆ? ਉਦੋਂ ਕੋਈ ਉਹ ਹਿੰਦੂ ਜਾਂ ਬੀਜੇਪੀ ਐਸੀ ਗੱਲ ਹੁੰਦੀ ਆ?
ਜਿਹੜਾ ਵੀ ਧਰਮ ਆ ਉਹਦੇ ਉੱਤੇ ਦਸਾਂ ਗੁਰੂਆਂ ਦੇ ਦਿਨ ਆਉਂਦੇ ਆ ਤੇ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ, ਤੇ ਰਾਮ ਜੀ ਦਾ ਅਲੱਗ ਕਿਵੇਂ ਹੋ ਸਕਦਾ ਜੀ? ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਲਗਾਤਾਰ ਆਪਣੇ ਘਰੇ ਦੀਪ ਵੀ ਜਲਾਉਣਗੇ, ਦੀਪ ਮਾਲਾ ਵੀ ਕਰਨਗੇ, ਮੰਦਰਾਂ 'ਚ ਵੀ ਜਾਣਗੇ, ਮੰਦਰਾਂ 'ਚ ਟੱਲੀਆਂ ਟੱਲ ਵੀ ਵਜਾਉਣਗੇ। ਹਾਂ, ਇੱਕ ਕੰਮ ਜਿਹੜਾ ਅਸੀਂ ਨਹੀਂ ਕਰਦੇ ਸੀ, ਜੋ ਉਹਨਾਂ ਨੇ ਸਿਖਾਇਆ ਵੀ ਇਹ ਚੀਜ਼ਾਂ ਤੁਸੀਂ ਆ ਮੋਬਾਈਲਾਂ ਤੇ, ਮੀਡੀਆ ਤੇ, ਸੋਸ਼ਲ ਮੀਡੀਆ ਤੇ ਦਿਖਾਓ। ਇਹ ਭਾਈ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ ਇਹ ਦਿਖਾਉਣ ਦੀ ਵੀ ਸਭ ਆਪਣੇ ਆਪਣੇ ਜਿਹੜੇ ਜਿਹਦੇ ਜਿਹਦੇ ਵੀ ਜੋ ਜੋ ਵੀ ਉਹ ਪ੍ਰੋਗਰਾਮ ਕਰੇਗਾ, ਜਿੱਥੇ ਜਿੱਥੇ ਜਾਏਗਾ, ਉਹ ਸਾਰੀਆਂ ਆਪਣੇ ਸੋਸ਼ਲ ਮੀਡੀਆ ਤੋਂ ਵੱਧ ਤੋਂ ਵੱਧ ਉਹਨੂੰ ਪਾਵੇ। ਤੇ ਇਸ ਕਰਕੇ ਇਹ ਇੱਕ ਅੰਦਰੋਂ ਕੌਣ ਦੱਸ ਸਕਦਾ ਵੀ ਰਾਮ ਮੰਦਰ ਜੀ ਦੀ ਇਹਨਾਂ ਨੂੰ ਵੱਧ ਖੁਸ਼ੀ ਆ ਜਾਂ ਸਾਨੂੰ ਵੱਧ ਖੁਸ਼ੀ ਆ? ਇਸ ਕਰਕੇ ਵੰਡਣ ਦੀ ਕੋਸ਼ਿਸ਼ ਆ ਜਿਹੜੀ, ਉਹਨੂੰ ਵੀ ਬਿਲਕੁਲ ਨਕਾਰਿਆ ਤੇ ਆਪਣੇ ਵਰਕਰ ਨੂੰ ਦੱਸਿਆ ਕੀ ਕਰਨਾ ਹੈ, ਕਿਉਂਕਿ ਕਈ ਵਾਰ ਵਰਕਰ ਨੂੰ ਜਦੋਂ ਜਵਾਬ ਤੁਸੀਂ ਮੀਡੀਆ ਵਾਲੇ ਪੁੱਛਦੇ ਹੋ ਜਾਂ ਆਮ ਬੰਦਾ ਪੁੱਛਦਾ, ਉਹਨੂੰ ਕਈ ਵਾਰ ਜਵਾਬ ਨਹੀਂ ਪਤਾ ਹੁੰਦਾ ਵੀ ਕੀ ਦੇਣਾ। ਅਗਲਾ ਕਹਿੰਦਾ ਸ਼ਾਇਦ ਯਾਰ ਜੋ ਮੀਡੀਆ 'ਚ ਆ ਰਿਹਾ, ਕਿਉਂਕਿ ਵੱਡੇ ਤੋਂ ਵੱਡੇ ਚੈਨਲ ਨੇ ਜਿਹੜੇ ਸਾਰੇ ਉਹਨਾਂ ਦੇ ਆ, ਉਹ 'ਚੋਂ ਇਹੀ ਦਿਖਾਈ ਜਾਂਦੇ ਆ ਵੀ ਇਹ ਤਾਂ ਜੀ ਰਾਮ ਜੀ ਦੇ ਵਿਰੋਧੀ ਨੇ ਆ, ਇੱਕ ਪਾਸੇ ਆ ਰਾਮ ਵਿਰੋਧੀ ਨੇ, ਉਹਨਾਂ ਦੀਆਂ ਫੋਟੋਆਂ ਲਾ ਦਿੰਦੇ ਆ, ਇੱਕ ਪਾਸੇ ਰਾਮ ਦੇ ਭਗਤ ਨੇ, ਉਹਨਾਂ ਦੀਆਂ ਦਿਖਾ ਦਿੰਦੇ ਆ। ਇਹ ਫੈਸਲਾ ਜਿਹੜਾ ਇਹ ਗਲਤ ਆ, ਉਹਨਾਂ ਨੂੰ ਵੰਡਣਾ ਜਿਹੜਾ ਉਹ ਗਲਤ ਆ, ਉਹ ਸਾਰਿਆਂ ਦੇ ਆ। ਹਾਂ, ਆਖਰੀ ਗੱਲ, ਕਈ ਵਰਕਰਾਂ ਦੀਆਂ ਜਿਹੜੀਆਂ ਉਹ ਆਪਣੇ ਗਿਲੇ ਹੁੰਦੇ ਆ, ਕਿਉਂਕਿ 22 ਦੀ ਇਲੈਕਸ਼ਨ ਤੋਂ ਬਾਅਦ, ਹਾਰਨ ਤੋਂ ਬਾਅਦ ਕਈ ਜਿਹੜੇ ਸਾਡੇ ਪਾਰਟੀ ਛੱਡ ਕੇ ਚਲੇ ਗਏ ਕਈ ਜਗ੍ਹਾ ਤੋਂ। ਕਈ ਲਾਲਚੀ ਹੁੰਦੇ ਆ ਜਿਹੜੇ ਕਾਉਂਸਲਰ 5 ਸਾਲ ਇੱਧਰ ਰਹੇ, ਜਿਨ੍ਹਾਂ ਨੇ ਮੌਜਾਂ ਕੀਤੀਆਂ, ਮੌਜ ਨਾਲ ਕਰੋੜਾਂ ਰੁਪਏ ਦੇ ਜਿਹੜੇ ਉਹ ਕੰਮ ਕਰਵਾਏ, ਵੱਡੇ ਵੱਡੇ ਆਪਣੇ ਗੱਡੀਆਂ, ਕਾਰਾਂ, ਘਰ ਬਣਾਏ, ਤੇ ਅੱਜ ਉਹ ਛੱਡ ਕੇ ਚਲੇ ਗਏ। ਤੇ ਉਹਨਾਂ ਦੇ ਉੱਤੇ ਸਾਡੇ ਤੇ ਕਈ ਵਰਕਰ ਇਸ ਗੱਲ ਦਾ ਉਹਨਾਂ ਨੇ ਕੀਤਾ ਵੀ ਉਹ ਜੀ ਸਭ ਤੋਂ ਨੇੜੇ ਚਹੇਤੇ ਸੀ, ਅੱਜ ਉਹ ਉਧਰ ਚਹੇਤੇ ਬਣੇ ਹੋਏ ਆ। ਦੂਜਾ, ਕਈਆਂ ਨੇ ਇਹ ਗੱਲ ਕੀਤੀ ਵੀ ਸਾਨੂੰ ਮੀਟਿੰਗ 'ਚ ਸੱਦਾ ਨਹੀਂ ਦਿੱਤਾ ਜਾਂਦਾ ਜੀ। ਉਹ ਅਸੀਂ ਆਪਣੇ ਇਹ ਗਲਤੀਆਂ ਐ ਜਿਹੜੀਆਂ ਕਈ ਵਾਰ ਸਾਤੋਂ ਹੋ ਜਾਂਦੀਆਂ ਏ। ਕਈ ਵਰਕਰਾਂ ਨੇ ਇਹ ਕਿਹਾ ਸਾਨੂੰ ਟੈਲੀਫੋਨ ਨਹੀਂ ਆਇਆ, ਅਸੀਂ ਕਿਹਾ ਬਿਲਕੁਲ ਮਾਫੀ ਮੰਗਦੇ ਹਾਂ ਇਸ ਗੱਲ ਦੀ, ਤੁਹਾਨੂੰ ਅਗਲੀ ਵਾਰ ਜਿਹੜਾ ਹੈ ਉਹ ਸੱਦਾ ਆਇਆ ਜਾਊ। ਕਈਆਂ ਨੇ ਇਹ ਗੱਲ ਕਹੀ ਸਾਨੂੰ ਕੋਈ ਮੇਨ ਸਟਰੀਮ 'ਚ ਅਹੁਦਾ ਨਹੀਂ ਮਿਲਦਾ, ਇੰਨੇ ਇੰਨੇ ਚਿਰ ਅਸੀਂ ਕੰਮ ਕਰਦੇ ਹੋਗੇ। ਉਹ ਅਸੀਂ ਉਹਨਾਂ ਨੂੰ ਕਿਹਾ ਬਿਲਕੁਲ ਤੁਹਾਡੀ ਗੱਲ ਠੀਕ ਆ, ਤਾਂ ਤੁਹਾਨੂੰ ਵੀ ਵੱਧ ਤੋਂ ਵੱਧ ਮਾਣ ਸਤਿਕਾਰ ਮਿਲਣਾ ਚਾਹੀਦਾ। ਕਿਸੇ ਨੇ ਕਿਹਾ ਵੀ ਮੈਂ ਸਭ ਤੋਂ ਪੁਰਾਣਾ ਏ, ਨਵਾਂ ਮੇਰੇ ਤੋਂ ਅੱਗੇ ਤੁਸੀਂ ਲਾ ਲਿਆ।